ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਸਭ ਠੀਕ ਠਾਕ ਹੋ ਜੀ? ਅਸੀਂ ਤਾਂ ਸਾਰੇ ਵਧੀਆ ਜੀ, ਤੁਸੀਂ ਦੱਸੋ? ਬਾਕੀ ਅੱਜ ਲੱਗੀ ਆ ਜੀ, ਮੈਂ ਮਲਾਈ ਰੱਖੀ ਹੋਈ ਤੀ, ਮਲਾਈ ਦਾ ਘੀ ਕੱਢਿਆ ਜੀ, ਗੈਸ ਤੇ ਰੱਖਿਆ ਹੋਇਆ ਏ। ਇੱਧਰ ਮੈਂ ਆਟ ਉਹ ਬੇਸਣ ਲੱਗੀ ਆ ਛਾਣਨ। ਅੱਜ ਬੇਸਣ ਦੀ ਮੈਂ ਸਬਜ਼ੀ ਬਣਾਉਣੀ ਆ, ਬੇਸਣ ਦੇ ਪਕੌੜੇ ਨਹੀਂ ਆਪਾਂ ਬਣਾ ਲੈਂਦੇ ਹੈ, ਉਹ ਪਕੌੜਿਆਂ ਦੀ ਸਬਜ਼ੀ ਲੱਗੀ ਆ ਮੈਂ ਬਣਾਉਣ ਅੱਜ। ਬਾਕੀ ਉੱਧਰ ਗੈਸ ਤੇ ਘੀ ਰੱਖਿਆ ਹੋਇਆ ਇੰਨਾ, ਮਤਲਬ ਇੱਧਰ ਬੇਸਣ ਰਲਾਉਂਗੀ ਮੈਂ, ਨੂਣ ਮਿਰਚ ਰਲਾ ਕੇ ਇਹਦੇ ਪਕੌੜੇ ਪਕੂੜੇ ਬਣਾਉਂਗੀ। ਐਨੇ ਨੂੰ ਮੇਰਾ ਦੂਜੀ ਸਾਈਡ ਗੈਸ ਤੇ ਜਿਹੜਾ ਘੀ ਰੱਖਿਆ ਹੋਇਆ ਉਹ ਘੀ ਨਿਕਲ ਜਾਣਾ ਆ। ਬਸ ਫਿਰ ਮੁੜ ਕਾਫੀ ਦਿਨ ਹੋ ਗਏ ਪਿਆ ਤਾਂ ਮੈਂ ਕਿਹਾ ਚਲੋ ਕੱਢ ਦੂੰ ਘੀ। ਇੱਧਰ ਮੈਂ ਬੇਸਣ ਦੇ ਵਿੱਚ ਨੂਣ ਅਤੇ ਥੋੜ੍ਹੀ ਜਿਹੀ ਹਲਦੀ ਅਤੇ ਇੱਕ ਮਸਾਲਾ ਮਤਲਬ ਕਿ ਭੁੰਨਿਆ ਹੋਇਆ ਉਹ ਪਾ ਤਿਆ ਮੈਂ ਵਿੱਚ, ਔਰ ਥੋੜ੍ਹਾ ਜਿਹਾ ਰਿਫੈਂਡ ਗੇਰ ਕੇ ਬਸ ਇਹਨੂੰ ਪਾਣੀ ਨਾਲ ਮੈਂ ਗੁੰਨ ਲੈਣਾ ਆ। ਪਾਣੀ ਲੈ ਕੇ ਇੱਧਰ ਤੋਂ ਪਾਣੀ ਨਾਲ ਜਿੱਦਾਂ ਆਪਾਂ ਆਟਾ ਨਹੀਂ ਗੁੰਨਦੇ ਹੈਗੇ, ਆਟੇ 'ਚ ਮਤਲਬ ਆਟਾ ਗੁੰਨ ਕੇ ਰੱਖਦੇ ਆ ਮੁੱਠੀ ਦੇ ਕੇ, ਉੱਦਾਂ ਹੀ ਇਹਨੂੰ ਮਤਲਬ ਗੁੰਨ ਕੇ ਇਹਦੇ ਵਿੱਚ ਪਾਣੀ ਪਾਣੀ ਪਰ ਥੋੜ੍ਹਾ ਥੋੜ੍ਹਾ ਪਾਉਣਾ ਆ। ਐ ਨਹੀਂ ਹੈਗਾ ਵੀ ਇੱਕ ਲਗਤ ਪਾ ਦੇਣਾ ਪਾਣੀ, ਫਿਰ ਆ ਪਤਲਾ ਹੋ ਜਾਊਗਾ, ਫਿਰ ਇਹਦੇ ਵਿੱਚ ਹੋਰ ਬੇਸਣ ਰਲਾਉਣਾ ਪੈਣਾ ਆਪਾਂ ਨੂੰ, ਫਿਰ ਇਸ ਹਿਸਾਬ ਨਾਲ ਆ ਖਾਸਾ ਇਕੱਠਾ ਹੋ ਜਾਊਗਾ। ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬਸ ਫਿਰ ਇਹਕੇ ਵੀ ਇਹਨੂੰ ਗੁੰਨ ਲੈਣਾ ਚੰਗੀ ਤਰ੍ਹਾਂ, ਮਤਲਬ ਗੁੰਨ ਕੇ ਉਹ ਫਿਰ ਗੁੰਨ ਸੋਰੀ ਗੁੰਨ ਕੇ ਫਿਰ ਮੈਂ ਇਹਦੇ ਵਿੱਚ ਇਹਨੂੰ ਗੁੰਨ ਕੇ, ਆ ਦੇਖੋ ਮੈਂ ਨੂਣ ਮਿਰਚ ਰਲਾ ਤਿਆ। ਬਸ ਹੁਣ ਇਹਨੂੰ ਗੁੰਨ ਦੇਣਾ ਮੈਂ ਚੰਗੀ ਤਰ੍ਹਾਂ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਜਿਹਾ। ਆਹ ਦੇਖੋ ਪਾਣੀ ਪਾ ਕੇ ਰਲਾ ਲੈਣਾ ਇਹਨੂੰ ਮੈਂ। ਰਲਾਉਣ ਤੋਂ ਬਾਅਦ ਮੈਂ ਇਹਨੂੰ ਚੰਗੀ ਤਰ੍ਹਾਂ ਗੁੰਨ ਤੇ ਆਹ ਦੇਖੋ ਫਿਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਰਿਫੈਂਡ ਗੇਰਿਆ ਆ। ਰਿਫੈਂਡ ਮਤਲਬ ਮੈਂ ਨਾ ਰਿਫੈਂਡ ਦਾ ਪੈਕਟ ਪਿਆ ਸੀ, ਪਾਇਆ ਨਹੀਂ ਹੈ ਸੀ, ਉਹ ਪਾ ਕੇ ਨਾ ਮਤਲਬ ਆਪਣੀ ਡੱਬੀ 'ਚ ਜਿਹਦੇ 'ਚ ਪਾਉਂਦੇ ਆ ਰਿਫੈਂਡ, ਉਹ ਪਾ ਕੇ ਆ ਪੈਕਟ 'ਚ ਰਹਿ ਗਿਆ ਸੀ ਥੋੜ੍ਹਾ ਜਿਹਾ, ਆ ਮੈਂ ਥਾਲੀ 'ਚ ਗੇਰਤਿਆ। ਹੁਣ ਹੁਣ ਚੰਗੀ ਤਰ੍ਹਾਂ ਇਹਨੂੰ ਮੈਂ ਆਟੇ ਕੇ ਵਿੱਚ ਨਾ ਸੋਰੀ ਆਟਾ ਕਹਿ ਰਹੀ, ਬੇਸਣ ਦੇ ਵਿੱਚ ਰਲਾ ਲੈਣਾ ਆ। ਰਲਾ ਕੇ ਐਨ ਚੰਗੀ ਤਰ੍ਹਾਂ ਇਹਨੂੰ ਫਿਰ ਮੈਂ ਦਸ ਮਿੰਟ ਵਾਸਤੇ ਰੈਸਟ 'ਤੇ ਰੱਖ ਲੈਣਾ ਆ। ਦਸ ਮਿੰਟ ਰੈਸਟ 'ਤੇ ਰੱਖ ਕੇ ਇੱਧਰ ਮੇਰਾ ਘੀ ਰਿੱਝ ਗਿਆ ਐਨ ਚੰਗੀ ਤਰ੍ਹਾਂ, ਦੇਖੋ। ਬਸ ਹੁਣ ਮੈਂ ਪੰਜ ਦਸ ਮਿੰਟ ਹੋਰ ਚਲਾਉਣਾ ਗੈਸ ਘੀ ਵਾਲਾ, ਫਿਰ ਮੈਂ ਬੰਦ ਕਰ ਦੂੰਗੀ। ਐਨੇ ਨੂੰ ਇੱਧਰ ਮੇਰੇ ਦਸ ਮਿੰਟ ਆਟੇ ਨੂੰ ਵੀ ਹੋ ਚੁੱਕੇ ਆ। ਆਟਾ ਮੈਂ ਢੱਕ ਕੇ ਰੱਖਿਆ ਹੋਇਆ ਤਾਂ ਦੇਖੋ ਐਨ ਚੰਗੀ ਤਰ੍ਹਾਂ ਫੁੱਲ ਗਿਆ। ਹੁਣ ਮੈਂ ਇਹਦੇ ਚੰਗ ਪਕੌੜੇ ਬਣਾ ਲੈਣੇ ਜਿਹੜੇ ਆਪਾਂ ਉਹ ਪਕੌੜੇ ਬਣਾਉਂਦੇ ਆ। ਮੈਂ ਪਹਿਲਾਂ ਟਰਾਈ ਕਰ ਰਹੀ ਸੀ, ਮੈਂ ਵੀਡੀਓ 'ਚ ਦੇਖਿਆ ਸੀ ਉਹ ਚੌੜੇ ਚੌੜੇ ਜਿਹੇ ਬਣਾਉਂਦੇ ਆ, ਮਤਲਬ ਬਣਾ ਕੇ ਨਾ ਗੋਲ ਜਿਹਾ ਲੰਬਾ ਜਿਹਾ ਬਣਾ ਕੇ ਉਹਨੂੰ ਚੱਕੂ ਨਾਲ ਕੱਟ ਦਿੰਦੇ ਆ। ਮੈਂ ਉਹੀ ਚੀਜ਼ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਦੇਖੋ ਜੇ ਬਣ ਗਿਆ, ਪਰ ਮੈਨੂੰ ਲੱਗ ਨਹੀਂ ਰਿਹਾ ਵੀ ਉਹ ਬਣੂਗਾ। ਫਿਰ ਜੇ ਨਾ ਬਣੇ ਤਾਂ ਫਿਰ ਮੈਂ ਆਪਣੇ ਸਿੰਪਲ ਪਕੌੜੇ, ਜਿੱਦਾਂ ਆਪਾਂ ਨੋਰਮਲ ਪਕੌੜੇ ਵੀ ਲੰਬੇ ਲੰਬੇ ਜਿਹੇ ਬਣਾ ਦਿੰਦੇ ਜਿਹੜੇ ਦੁਕਾਨ ਤੋਂ ਮਿਲਦੇ ਆ, ਬਸ ਇਹੋ ਜਿਹੇ ਘਰ 'ਚ ਹੀ ਬਣਾ ਕੇ ਬਸ ਉਹਨੂੰ ਫਿਰ ਮੈਂ ਤਲ ਲੈਣਾ, ਚੰਗੀ ਤਰ੍ਹਾਂ ਬਣਾ ਕੇ ਰੱਖ ਦੇਣਾ। ਫਿਲਹਾਲ ਤਾਂ ਮੈਂ ਕੋਸ਼ਿਸ਼ ਕਰ ਰਹੀ ਆ ਵੀ ਜੇ ਬਣ ਜੇ, ਬਣੇ ਨਹੀਂ ਹੈਗੇ ਉਹ ਮੇਰੇ ਕੋਲ, ਫਿਰ ਮੈਂ ਆਹ ਆਪਣੇ ਪਕੌੜੇ ਦੂਜੇ ਬਣਾ ਦੇ ਜਿੱਦੇ ਆਪਾਂ ਆਮ ਬਣਾਉਂਦੇ ਹਾਂ, ਜਿਹੜੇ ਦੁਕਾਨ ਤੋਂ ਮਿਲਦੇ ਆ ਪੈਕਟ 'ਤੇ, ਉੱਦਾਂ ਦੇ ਘਰ ਬਣਾ ਲਏ।
ਬਸ ਹੁਣ ਇਹਨੂੰ ਬਣਾ ਕੇ ਸਾਰੇ ਮਤਲਬ ਫਿਨਿਸ਼ ਕਰਕੇ ਹੁਣ ਮੈਂ ਆਹ ਕੜਾਹੀ ਰੱਖਤੀ ਗੈਸ 'ਤੇ। ਹੁਣ ਤੇਲ ਪਾ ਦੇਣਾ ਇਹਦੇ ਵਿੱਚ ਮੈਂ। ਤੇਲ ਪਾ ਕੇ ਇੱਧਰ ਮੇਰਾ ਘੀ ਵੀ, ਘੀ ਵਾਲਾ ਗੈਸ ਵੀ ਮੈਂ ਬੰਦ ਕਰਤਿਆ। ਇੱਕ ਸਾਈਡ ਮੈਂ ਚਾਹ ਰੱਖੀ ਹੋਈ ਹੈ। ਇੱਧਰ ਮੈਂ ਕੜਾਹੀ 'ਚ ਤੇਲ ਲੱਗੀ ਆ ਪਾਉਣ। ਤੇਲ ਪਾ ਕੇ ਇਹਦੇ 'ਚ ਫਿਰ ਮੈਂ ਪਕੌੜੇ ਕੱਢ ਲੈਣੀ ਆ ਆਪਣਾ, ਜਿੱਦਾਂ ਆਪਾਂ ਤਲਦੇ ਹਾਂ ਪਕੌੜਿਆਂ ਨੂੰ। ਬਸ ਆਹ ਤੇਲ ਗਰਮ ਹੋ ਜਾਊਗਾ, ਹੁਣ ਮੈਂ ਪਕੌੜੇ ਤਲ ਲੈਣੇ ਆ। ਇੱਧਰ ਮੈਂ ਨਾ ਤੇਲ ਗਰਮ ਹੁੰਦਾ ਇੰਨਾ ਮੈਂ ਗੱਠੇ ਚੀਰ ਲਿਆ। ਗੱਠੇ ਵੀ ਤਾਂ ਫਿਰ ਕਿਉਂਕਿ ਬਾਅਦ 'ਚ ਤੜਕਾ ਵੀ ਤਾਂ ਲਾਉਣਾ ਆ ਨਾ। ਇੱਧਰ ਮੈਂ ਆਹ ਰੱਖੇ ਹੋਏ ਆ, ਬਸ ਹੁਣ ਇਹਨੂੰ ਤਲਣ ਲੱਗੀ ਆ ਮੈਂ। ਤਲ ਕੇ ਨਾ ਬਸ ਆਹ ਦੇਖੋ, ਥੋੜ੍ਹੇ ਥੋੜ੍ਹੇ ਜਿਹੇ ਪਾ ਕੇ ਨਾ ਮੈਂ ਦੋ ਵਾਰੀ ਜਾਂ ਤਿੰਨ ਵਾਰੀ ਪਾ ਕੇ ਥੋੜ੍ਹੇ ਥੋੜ੍ਹੇ ਫਿਰ ਤਲ ਲੈਣੇ, ਕਿਉਂਕਿ ਆਹ ਚਿਪਕੇ ਪਏ ਆ, ਪਰ ਨਾ ਜੇ ਤੇਲ 'ਚ ਗਿਰਦੇ ਆ ਨਾ ਨੇ ਅਤੇ ਗਰਮ ਤੇਲ 'ਚ ਗਿਰਦੇ ਆ ਤਾਂ ਆਹ ਨਾ ਇਕੱਲੇ ਇਕੱਲੇ ਆਪੇ ਹੋ ਜਾਂਦੇ ਆ, ਮਤਲਬ ਡਰਨ ਦੀ ਲੋੜ ਨਹੀਂ ਹੁੰਦੀ ਹੈਗੀ। ਆਹ ਗੱਠਾ ਜਿਹੀ ਬਣ ਗਈ ਕਿ ਚਿਪਕੇ ਪਏ ਆ, ਪਰ ਨੇ ਫਿਰ ਵੀ ਇਕੱਲੇ ਇਕੱਲੇ ਹੋ ਜਾਣੇ। ਹੁਣ ਮੈਂ ਆਹ ਦੇਖੋ ਆਪਣੇ ਆਪ ਹੋ ਜਾਣੇ ਨੇ, ਦੋ ਕੁ ਮਿੰਟਾਂ ਤੱਕ ਨਾ ਇਕੱਲੇ ਇਕੱਲੇ ਹੋ ਜਾਣੇ। ਆਹ ਦੇਖੋ, ਇਕੱਲੇ ਇਕੱਲੇ ਹੋ ਗਏ, ਆਪਾਂ ਨੇ ਸਾਰੇ ਕੱਢਤੇ। ਆਹ ਥੋੜ੍ਹੇ ਜਿਹੇ ਰਹਿ ਗਏ ਆ, ਆਹ ਵੀ ਕੱਢ ਦੇਣੇ ਆ। ਇੱਧਰ ਚਾਹ ਵੀ ਮੇਰੀ ਰਿੱਝ ਗਈ ਐਨ ਚੰਗੀ ਤਰ੍ਹਾਂ। ਚਾਹ ਰਿੱਝਣ ਤੋਂ ਬਾਅਦ ਫਿਰ ਮੈਂ ਹੁਣ ਤੜਕਾ ਲਾ ਦਿਆ। ਇੱਧਰ ਜੀਰਾ ਪਾ ਤਿਆ ਅਤੇ ਉਹੀ ਕੜਾਹੀ 'ਚ ਮੈਂ ਤੇਲ ਪੜਿਆ ਤਾ ਜਿਹੜਾ, ਉਸੀ ਕੇ ਵਿੱਚ ਜੀਰਾ ਪਾ ਤਿਆ। ਜੀਰਾ ਪਾ ਕੇ ਫਿਰ ਮੈਂ ਇਹਦੇ ਵਿੱਚ ਗੱਠੇ ਪਾ ਦੇ। ਗੱਠਿਆਂ ਨੂੰ ਮਾੜੇ ਜਿਹੇ ਬਰਾਊਨ ਹੋ ਜੂਗੇ ਜਦੋਂ, ਜਿੱਦਾਂ ਥੋੜ੍ਹੇ ਜਿਹੇ ਭੁੰਨ ਜੂਗੇ, ਕੱਚਾਪਨ ਜਿਹਾ ਚਲਿਆ ਜਾਊਗਾ ਗੱਠਿਆਂ ਦਾ, ਬਸ ਉਹ ਤੋਂ ਬਾਅਦ ਫਿਰ ਮੈਂ ਇਹਦੇ 'ਚ ਟਮਾਟਰ ਪਾ ਦੇਣੇ। ਟਮਾਟਰ ਚੀਰਿਆ ਨਹੀਂ ਹੈ ਮੈਂ। ਪਹਿਲਾਂ ਮੈਂ ਨੂਣ ਮਿਰਚ ਢੱਕਣ 'ਚ ਪਾ ਕੇ ਰੱਖ ਲੈਣਾ ਸਾਰਾ। ਢੱਕਣ 'ਚ ਨੂਣ ਮਿਰਚ ਪਾ ਕੇ ਸਾਰਾ ਨੂਣ ਪਾ ਲੈਣਾ, ਮਿਰਚਾਂ ਪਾ ਲੈਣੀ, ਹਲਦੀ ਪਾ ਲੈਣੀ ਆ। ਆਹ ਦੇਖੋ, ਹਲਦੀ ਲੱਗੀ ਆ ਮੈਂ ਪਾਉਣ, ਹਲਦੀ ਪਾ ਲੈਣੀ ਆ, ਨੂਣ ਪਾ ਲੈਣਾ ਆ, ਗਰਮ ਮਸਾਲਾ ਪਾ ਲੈਣਾ ਆ ਸਵਾਦ ਅਨੁਸਾਰ ਆਪਣਾ ਜੋ ਵੀ ਆ ਸਿਸਟਮ, ਜਿੱਦਾਂ ਵੀ ਆਪਣੇ ਘਰ 'ਚ ਜਿੱਦਾਂ ਵੀ ਨੂਣ ਮਿਰਚ ਅਗਲਾ ਕੋਈ ਵਰਤਦਾ ਏ, ਆਪਾਂ ਆਪਣੇ ਹਿਸਾਬ ਨਾਲ ਪਾ ਦੇਣਾ। ਥੋੜ੍ਹੀ ਜਿਹੀ ਨਾ ਮੈਂ ਲਾਲ ਮਿਰਚ ਪਾਈ ਆ ਅਤੇ ਦੇਗੀ ਮਿਰਚ ਪਾਈ ਆ। ਤਾਂ ਦੇਗੀ ਮਿਰਚ ਪਾਉਣ ਤੋਂ ਬਾਅਦ ਮਤਲਬ ਨੂਣ ਪਾ ਤਿਆ ਮੈਂ। ਨੂਣ ਪਾ ਕੇ ਬਸ ਹੁਣ ਉਹਦੇ ਵਿੱਚ ਇੰਨੇ ਨੂੰ ਟਮਾਟਰ ਕੱਟ ਲੈਣਾ। ਫਿਰ ਮੈਂ ਟਮਾਟਰ ਕੱਟ ਕੇ ਟਮਾਟਰ ਪਾ ਤੇ। ਆਹ ਦੇਖੋ, ਟਮਾਟਰ ਪਾਉਣ ਤੋਂ ਬਾਅਦ ਟਮਾਟਰ ਐਨ ਚੰਗੀ ਤਰ੍ਹਾਂ ਭੁੰਨ ਜੂਗੇ, ਥੋੜ੍ਹੇ ਜਿਹੇ ਮਤਲਬ ਐਨ ਹੇਠੇ ਜਿਹੇ ਹੋ ਜੂਗੇ। ਫਿਰ ਹੁਣ ਮੈਂ ਕਿ ਵਿੱਚੋਂ ਢੱਕਣ 'ਚ ਜਿਹੜਾ ਨੂਣ ਮਿਰਚ ਸੀ ਉਹ ਛੱਡ ਤਿਆ। ਉਹ ਛੱਡਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪਾਣੀ ਪਾ ਕੇ ਮੈਂ ਪਕਾ ਦੇਣਾ ਆ। ਪਕਾ ਕੇ ਬਸ ਹੁਣ ਇਹਨੂੰ ਰੇਜਾ ਜਿਹਾ ਲੱਗ ਜੂਗਾ ਨਾ, ਪੱਕ ਸੀ ਜਾਊਂਗੇ, ਫਿਰ ਮੈਂ ਇਹਦੇ ਵਿੱਚ ਸਬਜ਼ੀ ਛੱਡ ਦੇਣੀ ਜਿਹੜੀ ਆ ਪਕੌੜਿਆਂ ਦੀ। ਆਹ ਦੇਖੋ, ਆਹ ਰੇਜਾ ਜਿਹਾ ਲੱਗ ਗਿਆ, ਪੱਕ ਗਿਆ ਮਸਾਲਾ। ਹੁਣ ਮੈਂ ਇਹਦੇ 'ਚ ਪਕੌੜੇ ਛੱਡ ਤੇ। ਬਸ ਪਕੌੜਿਆਂ ਨੂੰ ਐਨ ਚੰਗੀ ਤਰ੍ਹਾਂ ਰਲਾ ਕੇ ਪਾਣੀ ਪਾ ਦੇਣਾ ਇਹਦੇ ਵਿੱਚ। ਇੱਕ ਗੜਵੀ ਮੈਂ ਪਾਣੀ ਦੀ ਪਾ ਦੀ। ਇੱਕ ਗੜਵੀ ਮੈਂ ਤਾਂ ਪਾਈ ਹੈ ਪਾਣੀ ਦੀ ਕਿਉਂਕਿ ਪਾਣੀ ਪੱਕੂਗਾ ਵੀ ਨਾ, ਪੱਕ ਪੱਕ ਕੇ ਫਿਰ ਉਹੀ ਨਾ ਪਕੌੜਿਆਂ ਨੇ ਵੀ ਸੋਖ ਲੈਣਾ ਹੈ ਪਾਣੀ, ਤਾਂ ਗਾੜ੍ਹੀ ਹੋ ਜੂਗੀ, ਮਤਲਬ ਸਾਡੇ ਖਾਣ ਵਾਸਤੇ ਠੀਕ ਹੋ ਜੂਗੀ, ਜਿੱਦਾਂ ਦੀ ਸਾਨੂੰ ਸਬਜ਼ੀ ਚਾਹੀਦੀ ਹੈ।
ਬਸ ਆਹ ਦੇਖੋ ਜੀ, ਸਬਜ਼ੀ ਬਣ ਗਈ। ਹੁਣ ਮੈਂ ਧਨੀਆ ਚੀਰ ਲਿਆ, ਧਨੀਆ ਪਾ ਦੇਣਾ ਇਹਦੇ ਵਿੱਚ। ਆਹ ਦੇਖੋ, ਸਬਜ਼ੀ ਬਣ ਚੁੱਕੀ ਆ, ਤਿਆਰ ਹੋ ਗਈ। ਮੈਂ ਉਰੇ ਗੈਸ ਬੰਦ ਕਰ ਦੇਣਾ ਆ। ਫਿਰ ਮੈਂ ਧਨੀਆ ਰਹਿ ਗਿਆ ਸੀ ਚੀਰਨ ਦਾ, ਧਨੀਆ ਚੀਰ ਕੇ ਬਸ ਫਿਰ ਇਹਦੇ ਵਿੱਚ ਧਨੀਆ ਪਾ ਦੇਣਾ ਹੈ ਜੀ। ਬਾਕੀ ਸਾਰੇ ਜਣੇ ਆ ਜਾਓ, ਸਾਡੀ ਸਬਜ਼ੀ ਖਾ ਕੇ ਦੇਖੋ। ਅਸੀਂ ਤਾਂ ਇੱਦਾਂ ਹੀ ਬਣਾਉਂਦੇ ਜੀ, ਬਾਕੀ ਹੋਰ ਕਿੱਦਾਂ ਬਣਾਉਂਦੇ ਸਾਨੂੰ ਪਤਾ ਨਹੀਂ। ਅਸੀਂ ਧਨੀਆ ਛੱਡ ਤਿਆ, ਹੁਣ ਇਹਨੂੰ ਢੱਕ ਕੇ ਧਰ ਦੇਣਾ ਆ। ਹੁਣ ਰੋਟੀ ਦੀ ਤਿਆਰੀ ਕਰੂੰਗੇ। ਸਬਜ਼ੀ ਸਾਡੀ ਬਣ ਚੁੱਕੀ ਆ, ਆ ਜਾਓ ਸਾਰੇ ਜਣੇ ਖਾ ਲਓ ਜੀ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ।